Australia study visa ਦੀ ਜਦ ਵੀ ਗੱਲ ਕਰੀਏ, ਫੰਡਸ ਨੂੰ ਲੈ ਕੇ ਸਟੂਡੈਂਟਸ ਦੇ ਢੇਰ ਸਾਰੇ ਸਵਾਲ ਸਾਡੇ ਕੋਲ ਹਮੇਸ਼ਾ ਹੀ ਰਹਿੰਦੇ ਨੇ, ਹੋਣੇ ਵੀ ਚਾਹੀਦੇ ਨੇ, ਕਿਉਂਕਿ ਸਟੂਡੈਂਟਸ ਅਗਰ ਅਵੇਅਰ ਹੋਣਗੇ, ਫੰਡਸ ਨੂੰ ਲੈ ਕੇ ਉਹਨਾਂ ਕੋਲ ਪ੍ਰੋਪਰ ਜਾਣਕਾਰੀ ਹੋਏਗੀ, ਤਾਂ ਉਹ ਟਾਈਮਲੀ ਆਪਣਾ ਪ੍ਰੋਸੈਸ ਕੰਪਲੀਟ ਕਰਦੇ ਹੋਏ ਆਪਣਾ visa ਹਾਸਲ ਕਰ ਸਕਣਗੇ ਆਪਣੇ ਮਨ ਚਾਹੇ ਇਨਟੇਕ ਦੇ ਵਿੱਚ। ਜਦ ਆਪਾਂ ਗੱਲ ਹੁਣ ਨਵੰਬਰ ਇਨਟੇਕ ਦੀ ਕਰੀਏ ਜਾਂ ਜਨਵਰੀ ਇਨਟੇਕ ਦੀ ਗੱਲ ਕਰੀਏ, ਫੰਡਸ ਨੂੰ ਲੈ ਕੇ ਤਾਜ਼ਾ ਨਵੇਂ ਅਪਡੇਟਸ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਣਾ ਹੈ ਜੇਕਰ ਤੁਸੀਂ ਨਵੰਬਰ ਇਨਟੇਕ ਜਾਂ ਫਿਰ ਜਨਵਰੀ ਇਨਟੇਕ ਲਈ ਅਪਲਾਈ ਕਰਨ ਜਾ ਰਹੇ ਹੋ ਜਾਂ ਕਰ ਰਹੇ ਹੋ। ਸੋ ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur. ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਜਿਵੇਂ ਕਿ ਤੁਸੀਂ ਤਾਂ Australia study visa ਨੂੰ ਲੈ ਕੇ ਸਟੂਡੈਂਟਸ ਨੂੰ ਹਮੇਸ਼ਾ ਅਵੇਅਰ ਵੀ ਕਰਦੇ ਹੋ, ਕਈ ਫਾਈਲਸ ਉੱਪਰ ਕੰਮ ਕਰ ਚੁੱਕੇ ਹੋ, ਢੇਰੋਂ visa ਤੁਸੀਂ ਸਟੂਡੈਂਟਸ ਦੇ ਲਗਵਾ ਚੁੱਕੇ ਹੋ, ਤੇ ਅੱਜ ਆਪਾਂ ਫਿਰ ਤੋਂ, ਕਿਉਂਕਿ ਆਪਾਂ ਪਹਿਲਾਂ ਵੀ ਫੰਡਸ ਉੱਪਰ ਬਹੁਤ ਵਾਰੀ ਗੱਲ ਕੀਤੀ ਹੈ, ਪਰ ਹੁਣ ਨਵੰਬਰ ਇਨਟੇਕ ਜਿਹੜਾ ਸਟੂਡੈਂਟ ਅਪਲਾਈ ਕਰ ਰਿਹਾ ਹੈ, ਜਨਵਰੀ ਇਨਟੇਕ ਜਿਹੜਾ ਸਟੂਡੈਂਟ ਅਪਲਾਈ ਕਰ ਰਿਹਾ ਹੈ, ਤਾਂ ਮੈਂ ਜ਼ਰੂਰ ਚਾਹੂੰਗੀ ਫੰਡਸ ਨੂੰ ਲੈ ਕੇ ਉਹਨਾਂ ਨੂੰ ਤੁਸੀਂ ਜ਼ਰੂਰ ਗਾਈਡ ਕਰੋ, ਅਪਡੇਟ ਕਰੋ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਔਰ ਕਿੱਥੇ ਅਕਸਰ ਤੁਸੀਂ ਦੇਖਦੇ ਹੋ ਕਿ ਗਲਤੀਆਂ ਹੋ ਜਾਂਦੀਆਂ ਨੇ ਤੇ ਉਹ ਗਲਤੀ ਰਿਫਿਊਜ਼ਲ ਦਾ ਕਾਰਨ ਬਣ ਜਾਂਦੀ ਹੈ। ਤੇ ਅਸੀਂ ਜ਼ਰੂਰ ਚਾਹਾਂਗੇ ਕਿ ਇਸ ਵੀਡੀਓ ਦੇ ਜ਼ਰੀਏ ਸਟੂਡੈਂਟ ਰਾਈਟ ਇਨਫੋਰਮੇਸ਼ਨ ਲੈ ਕੇ ਰਾਈਟ ਪ੍ਰੋਸੈਸ ਨੂੰ ਫੋਲੋ ਕਰਨ।
ਜੀ ਹਰਜੋਤ ਮੈਮ, ਦੇਖੋ, ਮੈਂ ਹਮੇਸ਼ਾ ਹੀ ਇਹ ਕਹਿੰਦਾ ਕਿ ਹੁਣ ਅਕੈਡਮਿਕਸ ਜਿੰਨੇ ਇੰਪੋਰਟੈਂਟ ਸੀਗੇ, ਫਾਈਨੈਂਸ਼ੀਅਲਸ ਉਨੇ ਇੰਪੋਰਟੈਂਟ ਹੋ ਗਏ ਆ। ਪਹਿਲਾਂ ਇਹੀ ਹੁੰਦਾ ਸੀਗਾ ਕਿ ਬੱਚੇ ਨੰਬਰ ਲੈਂਦਾ ਸੀਗਾ ਤੇ ਆਪਣੇ ਅਕੈਡਮਿਕਸ ਲੈ ਕੇ ਜਾਂਦਾ ਸੀਗਾ, ਕੰਸਲਟੈਂਟ ਆਫਰ ਲੈਟਰ ਮੰਗਵਾਉਂਦਾ ਸੀ, ਫੀਸ ਭਰਦੇ ਸੀ, ਬੱਚੇ ਚਲੇ ਜਾਂਦੇ ਸੀਗੇ। ਬਟ ਹੁਣ ਚੀਜ਼ਾਂ ਚੇਂਜ ਹੋ ਗਈਆਂ, ਹੁਣ ਦੋਨਾਂ ਦਾ ਪਾਰਟ ਇੰਪੋਰਟੈਂਟ ਹੋ ਗਿਆ, ਪੇਰੈਂਟਸ ਦਾ ਵੀ, ਸਟੂਡੈਂਟ ਦਾ ਵੀ। ਅਗਰ ਸਟੂਡੈਂਟ ਪੜ੍ਹ ਕੇ ਨੰਬਰ ਲੈ ਰਿਹਾ ਤਾਂ ਪੇਰੈਂਟਸ ਨੂੰ ਵੀ ਪਲੈਨਿੰਗ ਕਰਨੀ ਪਏਗੀ ਕਿ ਪੜ੍ਹਨ ਤੋਂ ਬਾਅਦ ਜਦੋਂ ਉਹਨੂੰ ਭੇਜਣਾ, ਮੈਂ ਫਾਈਨੈਂਸ਼ੀਅਲਸ ਦਿਖਾਣੇ ਹੈ, ਉਹਨਾਂ ਨੂੰ ਕਿੱਦਾਂ ਅਰੇਂਜ ਕੀਤਾ ਜਾਏ। ਸੋ ਮੈਂ ਹਰ ਇੱਕ ਪੇਰੈਂਟਸ ਨੂੰ ਇਹ ਗੱਲ ਜ਼ਰੂਰ ਕਹੂੰਗਾ, ਦੇਖੋ, ਫਾਈਨੈਂਸ਼ੀਅਲਸ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ ਅੱਜ ਦੀ ਡੇਟ ਦੇ ਵਿੱਚ visa ਲੈਣ ਲਈ, ਤਾਂ ਤੁਸੀਂ ਉਹਨੂੰ ਲਾਈਟਲੀ ਨਾ ਲਓ। ਜਿਹੜੀ ਤੁ ਤੁਹਾਡੀ ਐਨੂਅਲ income ਤੇ ਫਾਈਨੈਂਸ਼ੀਅਲਸ, ਮੈਂ ਕਲੀਅਰ ਕਰਦਾ, ਦੋਨੋਂ ਅਲੱਗ-ਅਲੱਗ ਚੀਜ਼ਾਂ ਔਰ ਇਹ ਸਾਈਮਲਟੇਨੀਅਸਲੀ ਹੀ ਸਾਨੂੰ ਫੁੱਲਫਿਲ ਕਰਨੀ ਪਏਗੀ universities ਦੀ ਰਿਕੁਆਇਰਮੈਂਟ। income ਹੈ ਕਿ ਰੈਗੂਲਰ income ਤੁਸੀਂ ਸਾਲ 'ਚ ਕਮਾ ਕੀ ਰਹੇ ਹੋ ਔਰ ਫਾਈਨੈਂਸ਼ੀਅਲਸ ਹੈ ਕਿ ਤੁਹਾਡੇ ਕੋਲ ਸੇਵਿੰਗ ਕੀ ਹੈ। ਇਹ ਦੋਨੋਂ ਚੀਜ਼ਾਂ ਡਿਫਰੈਂਟ ਨੇ। ਕਈ ਸਾਨੂੰ ਪੇਰੈਂਟਸ ਕਹਿ ਦਿੰਦੇ ਆ, ਜੀ ਮੈਂ ਤਾਂ ਪੈਸੇ ਦਿਖਾਤੇ, ਤੁਸੀਂ ਮੇਰੇ ਤੋਂ ਐਨੂਅਲ income ਕਿਉਂ ਮੰਗ ਰਹੇ ਹੋ? ਐਨੂਅਲ income ਇਸ ਕਰਕੇ universities ਮੰਗਦੀਆਂ ਕਿ ਬੱਚਾ ਜਦੋਂ ਨੈਕਸਟ ਈਅਰ ਜਾਏਗਾ, ਉਦੋਂ ਤੁਹਾਡੇ ਕੋਲ income ਕਿੱਥੋਂ ਆਏਗੀ ਉਹਦੀ ਫੀਸ ਦੇਣ ਲਈ। ਸੋ ਇਹ ਦੋਨੋਂ ਚੀਜ਼ਾਂ ਜ਼ਰੂਰੀ ਹੈ। ਆਪਣੀ ਆਈਟੀਆਰਸ ਟਾਈਮ ਨਾਲ ਫਾਈਲ ਕਰੋ। ਆਈਟੀਆਰਸ ਹੁਣ ਜਿਹੜਾ high comission ਇਸ ਟਾਈਮ ਮੰਗ ਰਿਹਾ ਜਾਂ universities ਮੰਗ ਰਹੀਆਂ, ਉਹ ਮਿਨੀਮਮ ਦਸ ਲੱਖ ਅਗਰ ਕੋਈ ਸਿੰਗਲ ਪੇਰੈਂਟ ਹੈ ਅਰਨਿੰਗ, ਅਗਰ ਦੋਨੋਂ ਅਰਨਿੰਗ ਹੈ ਤਾਂ ਬਾਰਾਂ ਤੋਂ ਤੇਰਾਂ ਲੱਖ, ਕੁਝ ਯੂਨੀਵਰਸਿਟੀ ਤਾਂ ਪੰਦਰਾਂ ਪੰਦਰਾਂ ਲੱਖ ਵੀ income ਮੰਗ ਰਿਹਾ, ਤਾਂ ਹਰ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਡਿਫਰੈਂਟ ਹੈ। ਸੋ ਜਿੰਨੀ ਮੈਕਸਿਮਮ ਤੁਸੀਂ ਤੁਸੀਂ ਜਿੱਦਾਂ ਆਪਾਂ ਪਹਿਲਾਂ ਕਰਦੇ ਸੀ ਕਿ ਆਪਾਂ ਆਈਟੀਆਰ ਘੱਟ ਦਿਖਾ ਦਈਏ, ਮੈਨੂੰ ਟੈਕਸ ਨਾ ਪੈ ਜੇ, ਹੁਣ ਚੀਜ਼ਾਂ ਆਪੋਜ਼ਿਟ ਹੋ ਗਈਆਂ। ਹੁਣ ਤੁਹਾਨੂੰ ਮੈਕਸਿਮਮ ਆਈਟੀਆਰਸ ਦਿਖਾਣੀਆਂ ਪੈਣਗੀਆਂ ਅਗਰ ਤੁਹਾਨੂੰ ਤੁਸੀਂ ਬੱਚੇ ਨੂੰ ਬਾਹਰ ਭੇਜਣਾ। ਇਸ ਕਰਕੇ ਤੁਸੀਂ ਅਗਰ ਕੋਈ ਐਗਰੀਕਲਚਰ income ਵੀ ਤੁਸੀਂ ਤੁਹਾਡੀ ਹੈਗੀ ਹੈ, ਚਾਹੇ ਉਹ ਦਸ ਲੱਖ ਹੈ, ਵੀਹ ਲੱਖ ਹੈ, ਉਹਨੂੰ ਸ਼ੋਅ ਕਰੋ, ਆਈਟੀਆਰ ਫਾਈਲ ਕਰੋ। ਐਗਰੀਕਲਚਰਿਸਟ ਸੋਚਦੇ ਆ ਕਿ ਸਾਨੂੰ ਆਈਟੀਆਰ ਦੀ ਲੋੜ ਨਹੀਂ, ਪਰ ਆਈਟੀਆਰ ਇੱਕ ਇੰਪੋਰਟੈਂਟ ਡਾਕੂਮੈਂਟ ਹੈ ਜਿਹੜਾ ਹੋਣਾ ਚਾਹੀਦਾ, ਚਾਹੇ ਤੁਹਾਨੂੰ ਟੈਕਸ ਪੈ ਰਿਹਾ ਚਾਹੇ ਨਹੀਂ ਪੈ ਰਿਹਾ।
ਅਗਰ ਕੋਈ ਬਿਜ਼ਨਸ ਨਾਲ ਰਿਲੇਟਡ ਹੈ ਤਾਂ ਆਪਣੇ ਬਿਜ਼ਨਸ ਨੂੰ ਰਜਿਸਟਰ ਕਰਾਓ, ਜੀ ਐਸ ਟੀ ਨੰਬਰ ਲਓ, ਜੀ ਐਸ ਟੀ ਨੇ ਤੇ ਐਮ ਐਸ ਐਮ ਈ 'ਚ ਰਜਿਸਟਰ ਜਿੱਥੇ ਵੀ ਤੁਸੀਂ ਕਰਾ ਰਹੇ ਹੋ, ਨਾਲ ਕਰੰਟ ਅਕਾਊਂਟ ਦੀ ਸਟੇਟਮੈਂਟ ਰੱਖੋ ਇਹ। ਔਰ ਅਗਰ ਸੇਵਿੰਗ ਦੇ ਵਿੱਚ ਤੁਸੀਂ ਪੈਸਾ ਪਵਾ ਰਹੇ ਹੋ ਤਾਂ ਉਹਦਾ ਨਾਲ ਸੋਰਸ ਵੀ ਦਿਖਾਓ। ਪਹਿਲਾਂ ਇਹ ਹੁੰਦਾ ਸੀ ਤਿੰਨ ਮਹੀਨੇ ਪੁਰਾਣੇ ਫੰਡ ਹੈ ਜੀ ਕੋਈ, ਹੁਣ ਤਾਂ ਕਿਸੇ ਨੇ ਨਹੀਂ ਪੁੱਛਣਾ। ਬਟ ਹੁਣ ਅਗਰ ਤੁਹਾਡੇ ਛੇ ਮਹੀਨੇ ਪੁਰਾਣੇ ਵੀ ਫੰਡ ਹੈਗੇ ਆ, ਤੁਹਾਡੇ ਅਕਾਊਂਟ 'ਚ ਦਸ ਵੀਹ ਲੱਖ ਰੁਪਏ ਆਇਆ, ਤੁਹਾਨੂੰ ਉਹਦਾ ਸੋਰਸ ਦੇਣਾ ਪਏਗਾ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਅਗਰ ਤੁਸੀਂ ਧਿਆਨ 'ਚ ਰੱਖੋਗੇ ਤਾਂ ਈਜ਼ੀਲੀ visa ਆ ਜਾਏਗਾ। high comission ਤੇ universities ਨੂੰ ਸਿਰਫ ਇਹ ਹੈ ਕਿ ਬੱਚਾ ਜੈਨੂਅਨ ਸਾਡੇ ਕੋਲ ਪੜ੍ਹਨ ਆਏ। ਜਦੋਂ ਬੱਚਾ ਉੱਥੇ ਹੈ ਕਿ ਯੂਨੀਵਰਸਿਟੀ ਛੱਡਦਾ ਔਰ ਇਹ ਰੀਜ਼ਨ ਦਿੰਦਾ ਕਿ ਮੇਰੇ ਕੋਲ ਤਾਂ ਫੰਡਸ ਨਹੀਂ ਹੈਗੇ, ਉਦੋਂ ਕਿਤੇ ਨਾ ਕਿਤੇ high comission ਨੂੰ ਇਸ ਚੀਜ਼ ਦੀ ਟੈਨਸ਼ਨ ਹੋ ਜਾਂਦੀ ਹੈ ਕਿ ਇਹ ਬੱਚਾ ਤਾਂ ਕਹਿ ਰਿਹਾ ਸੀਗਾ ਕਿ ਮੇਰੇ ਕੋਲ ਫਾਈਨੈਂਸ਼ੀਅਲਸ ਹੈਗੇ ਆ ਜਦੋਂ ਇਹ ਸਾਡੇ ਕੋਲ ਪੜ੍ਹਨ ਆਇਆ ਸੀਗਾ। ਇਸ ਕਰਕੇ ਚੀਜ਼ਾਂ ਹੁਣ ਸਟ੍ਰਿਕਟ ਹੋ ਗਈਆਂ, ਉਹ ਹੋਰ ਡਾਕੂਮੈਂਟ ਦੇਖਣ ਲੱਗ ਗਏ, ਆਈਟੀਆਰਸ ਵੀ ਦੇਖ ਰਹੇ ਔਰ ਫਾਈਨੈਂਸ਼ੀਅਲਸ ਦੀ ਪ੍ਰੋਪਰ ਵੈਰੀਫਿਕੇਸ਼ਨ ਵੀ ਕਰ ਰਹੇ ਆ।
ਠੀਕ ਹੈ, ਬਿਲਕੁਲ। ਸੋ ਮਨਪ੍ਰੀਤ ਜੀ, ਇੱਥੇ ਅਗਰ ਆਪਾਂ ਅਲੱਗ-ਅਲੱਗ ਬੈਕਗ੍ਰਾਉਂਡ ਦੀ ਕਰੀਏ, ਕੋਈ ਗਵਰਨਮੈਂਟ ਜੌਬ ਤੋਂ ਹੈ, ਕੋਈ ਐਗਰੀਕਲਚਰ income ਹੈ ਕਿਸੇ ਦੀ, ਕੋਈ ਪ੍ਰਾਈਵੇਟ ਜੌਬ ਦੇ ਵਿੱਚ ਹੈ, ਕੀ ਪ੍ਰੋਸੈਸ ਦੇ ਵਿੱਚ ਵੀ ਇਹਨਾਂ ਦੀ ਬੈਕਗ੍ਰਾਉਂਡ ਨੂੰ ਲੈ ਕੇ ਕੋਈ ਫਰਕ ਰਹਿੰਦਾ ਹੈ ਜਾਂ ਫਿਰ documents ਕੰਪਲੀਟ ਹੋਣ ਤਾਂ ਟਾਈਮਲੀ ਹੀ ਸਾਰਾ ਸਾਰਿਆਂ ਦਾ ਜੋ ਹੈ ਪ੍ਰੋਸੀਜਰ ਟਾਈਮਲੀ ਹੀ ਇੱਕੋ ਟਾਈਮ ਦੇ ਨਾਲ ਕੰਪਲੀਟ ਹੁੰਦਾ ਹੈ?
ਦੇਖੋ, ਡਿਪੈਂਡ ਕਰਦਾ ਹੈ ਕਿ ਤੁਹਾਡੇ ਕੋਲ ਡਾਕੂਮੈਂਟ ਕਿੱਦਾਂ ਦੇ ਆ। ਹੁਣ ਕੋਈ ਅਗਰ ਕੋਈ ਜੌਬ ਕਰ ਰਿਹਾ, ਗਵਰਨਮੈਂਟ EMPLOYEE ਹੈ ਜਾਂ ਪ੍ਰਾਈਵੇਟ ਵੀ ਹੈ, ਲੇਕਿਨ ਉਹਨੂੰ ਫਾਰਮ ਸੋਲਾਂ ਜਾਂ ਆਈਟੀਆਰਸ ਉਹਦੇ ਕੋਲ ਹੈਗੀਆਂ ਔਰ ਉਹਦੀ income ਵੀ ਬਾਰਾਂ ਚੌਦਾਂ ਲੱਖ ਹੈਗੀ ਹੈ, ਉਹਨੇ ਪ੍ਰੋਪਰ ਆਪਣੇ ਸੇਵਿੰਗਸ ਦੇ ਵਿੱਚੋਂ ਪੈਸਾ ਜੋੜ ਕੇ ਬੱਚੇ ਦੀ ਪੜ੍ਹਾਈ ਲਈ ਪੈਸਾ ਜੋੜਿਆ ਹੋਇਆ ਜਾਂ ਉਹ ਨਾਲ ਐਜੂਕੇਸ਼ਨ ਲੋਨ ਲੈ ਰਿਹਾ, ਇੱਦਾਂ ਦੇ documents ਨੂੰ ਕਲੀਅਰ ਕਰਨਾ ਬਹੁਤ ਈਜ਼ੀ ਹੈ। ਯੂਨੀਵਰਸਿਟੀ ਨੂੰ ਵੀ ਸਾਰੀ ਚੀਜ਼ ਸਮਝ ਆ ਜਾਂਦੀ ਹੈ। ਬਟ ਕਈ ਵਾਰੀ ਕੀ ਹੁੰਦਾ ਕਿ ਕੰਪਲਿਕੇਟਿਡ documents ਹੁੰਦੇ ਆ, ਪੈਸਾ ਆਇਆ ਕਿਸੇ ਦਾ ਦੋ ਲੱਖ, ਤਿੰਨ ਲੱਖ, ਚਾਰ ਲੱਖ, ਪੰਜ ਛੇ ਵਾਰੀ ਸੇਵਿੰਗ ਦੇ ਵਿੱਚ ਡਿਪੋਜ਼ਿਟ ਹੋਇਆ, ਲੇਕਿਨ ਉਹਦਾ ਕੋਈ ਸੋਰਸ ਨਹੀਂ ਦੇ ਪਾ ਰਹੇ। ਪੇਰੈਂਟਸ ਕਹਿੰਦੇ ਆ ਜੀ ਮੈਂ ਤਾਂ ਆੜ੍ਹਤੀਏ ਤੋਂ ਪੈਸੇ ਲੈ ਕੇ ਕੈਸ਼ ਪਾ ਲਿਆ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਮੈਂ ਕਰੰਟ ਦੀ ਸਟੇਟਮੈਂਟ, ਮਤਲਬ ਮੈਂ ਉਹਨਾਂ ਕੋਲੋਂ ਅਕਾਊਂਟ ਟਰਾਂਸਫਰ ਲਵਾਂ। ਤਾਂ ਉਹ ਚੀਜ਼ਾਂ ਕਦੀ ਨਾ ਕਿਤੇ ਨਾ ਕਿਤੇ ਜਾ ਕੇ ਫਿਰ ਜਦੋਂ ਮਿਸਮੈਚ ਹੋਣ ਲੱਗ ਜਾਂਦੀਆਂ, ਫਿਰ ਉਹਨਾਂ ਨੂੰ ਪ੍ਰੂਵ ਕਰਦੇ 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 ਟਾਈਮ ਲੱਗਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਚੀਜ਼ਾਂ ਹੋਰ ਡਿਲੇ ਹੋ ਜਾਂਦੀਆਂ।
ਠੀਕ ਹੈ, ਬਿਲਕੁਲ। ਸੋ ਓਵਰਆਲ ਮੈਨੂੰ ਉਮੀਦ ਹੈ ਕਿ ਮੋਟੇ-ਮੋਟੇ ਤੌਰ ਤੇ ਸਾਰੇ ਹੀ ਚੀਜ਼ਾਂ ਨੂੰ ਸਮਝ ਚੁੱਕੇ ਨੇ ਕਿ ਕਿਹਨਾਂ ਗੱਲਾਂ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। Australia study visa ਦੀ ਗੱਲ ਕਰੀਏ, ਫੰਡਸ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਰੱਖਦੇ ਨੇ। ਅਗਰ ਇੱਥੇ ਗੜਬੜੀ ਹੁੰਦੀ ਹੈ ਕੁਝ ਤਾਂ ਰਿਫਿਊਜ਼ਲ ਆ ਸਕਦੀ ਹੈ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ, ਖਾਸ ਪੁਆਇੰਟਸ ਤੁਸੀਂ ਸਟੂਡੈਂਟਸ ਨੂੰ ਦੱਸੇ ਨੇ, ਉਹਨਾਂ ਨਾਲ ਸ਼ੇਅਰ ਕੀਤੇ ਨੇ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.